ਕਿਸਾਨਾਂ ਦੇ ਏਡੇ ਤਕੜੇ ਜਹਾਜ਼ ਆਏ ਆ, ਟਰੈਕਟਰ, ਉਹਨਾਂ ਦੇ ਨਾਲ ਅਸੀਂ ਜਿਹੜੀਆਂ ਰੋਕਾਂ ਤੋੜਨੀਆਂ ਸੀ, ਸਾਡੇ ਕੋਲ ਆ ਜਿਹੜੇ ਜਹਾਜ਼ ਆ, ਇਹ ਵੀ ਜਥੇਬੰਦੀ ਦੇ ਵਿੱਚ ਆ ਗਏ ਆ।
ਟਰੈਕਟਰ ਟਰਾਲੀਆਂ ਦਾ ਹੜ੍ਹ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਮਾਝੇ ਤੋਂ ਆਏ ਨੇ ਇਹ। ਤਾਂ ਬਾਲਣ ਨਾਲ ਭਰੀ ਹੋਈ ਟਰਾਲੀ ਆ ਗਈ ਹੈ ਪੂਰੀ ਦੀ ਪੂਰੀ ਇੱਕ। ਤਾਂ ਕਿਸਾਨ ਅੰਦੋਲਨ ਫਿਰ ਤੋਂ ਸ਼ੁਰੂ ਹੋ ਰਿਹਾ ਹੈ, ਉਤਸ਼ਾਹ ਉਸੇ ਤਰੀਕੇ ਦੇ ਨਾਲ।
ਅਸੀਂ ਸ਼ੁਰੂ ਤੋਂ ਕਰਕੇ ਤੁਰੇ ਸੀਗੇ ਵੀ ਸਾਡੀ ਜਿਹੜਾ ਰਸਤਾ ਆ, ਇੱਕ ਸਰਹੰਦ ਦੀਆਂ ਨੀਹਾਂ ਵੱਲ ਨੂੰ ਜਾਂਦਾ ਹੈ, ਇੱਕ ਚਮਕੌਰ ਸਾਹਿਬ ਦੀ ਗਲੀ ਵੱਲ ਨੂੰ ਜਾਂਦਾ ਹੈ। ਸਾਡੇ ਸੂਬੇ ਦੇ ਆਗੂ ਵੀ ਇਹੀ ਕਹਿੰਦੇ ਆ ਤੇ ਅੱਜ ਅਸੀਂ ਰੁਕੇ ਵੀ ਫਤਿਹਗੜ੍ਹ ਸਾਹਿਬ ਆ, ਉਸੇ ਧਰਤੀ ਤੇ ਜਿੱਥੇ ਪੰਜਾਬ ਨੂੰ ਇਹ ਕਹਿੰਦੇ ਸੀ ਵੀ ਖਾਲਿਸਤਾਨੀ ਆ, ਅੱਤਵਾਦੀ ਆਏ, ਇਹਨਾਂ ਨੂੰ ਬਾਹਰੋਂ ਪੈਸਾ ਆਉਂਦਾ। ਅਸੀਂ ਇਹ ਕਹਿੰਦੇ ਆ ਵੀ ਜੇ ਸਾਨੂੰ ਬਾਹਰੋਂ ਆਉਂਦਾ ਤਾਂ ਅੱਜ ਕੇਰਲਾ, ਕਰਨਾਟਕਾ ਵਾਲਿਆਂ ਨੂੰ ਕਿੱਥੋਂ ਆਉਂਦਾ? ਕਰਨਾਟਕਾ ਤੇ ਕੇਰਲਾ, ਤਾਮਿਲਨਾਡੂ ਆ, ਉਹ ਲੋਕ ਪੈਦਲ ਮਾਰਚ ਕਰਨਗੇ ਉੱਥੋਂ। ਲੱਖਾਂ ਦੀ ਇਕੱਠ ਜਿਹੜਾ ਉਹਨਾਂ ਦੀ ਗਿਣਤੀ ਹੋਊਗੀ, ਉਹ ਪੈਦਲ ਮਾਰਚ ਕਰਨਗੇ ਤੇ ਕੂਚ ਦਿੱਲੀ ਵੱਲ ਨੂੰ ਕਰਨਗੇ।
ਥੱਲੇ ਦੇਖੋ, ਪਾਣੀ ਦੀਆਂ ਕੈਨੀਆਂ ਭਰੀਆਂ ਹੋਈਆਂ, ਰਾਸ਼ਨ ਪਾਣੀ ਦਾ ਸਾਰਾ ਸਮਾਨ ਕਿਸਾਨ ਥੱਲੇ ਲੈ ਕੇ ਆਏ ਆ। ਥੱਲੇ ਭੱਠੀਆਂ ਪਈਆਂ, ਸਭ ਕੁਝ ਇੰਤਜ਼ਾਮ ਕਰਕੇ ਲਿਆਏ ਆ ਪੱਕੇ ਤੌਰ ਤੇ। ਕਹਿੰਦੇ ਕਿ ਮਹੀਨੇ ਕੁ ਦਾ ਰਾਸ਼ਨ ਤਾਂ ਹੈਗਾ ਸਾਡੇ ਕੋਲ।
ਆਟੇ ਦੇ ਤੋੜੇ, ਚੌਲਾਂ ਦੇ ਤੋੜੇ, ਰਜਾਈਆਂ, ਬਿਸਤਰੇ, ਸਿਲੰਡਰ, ਵਿੱਚੇ ਤੇਲ ਵਾਲਾ ਕੈਨ ਆ ਜੀ, ਕਿੱਟਾਂ ਭਰੀਆਂ ਹੋਈਆਂ ਸਾਰੀਆਂ।
ਕਿਸਾਨਾਂ ਨੇ ਕਾਲ ਦਿੱਤੀ ਹੈ ਦਿੱਲੀ ਜਾਣ ਦੀ ਔਰ ਕਿਸਾਨ ਕਹਿੰਦੇ ਸਾਡੀਆਂ ਮੰਗਾਂ ਕੇਂਦਰ ਸਰਕਾਰ ਨੇ ਨਹੀਂ ਮੰਨੀਆਂ। ਸੈਂਕੜੇ ਟਰੈਕਟਰ ਟਰਾਲੀਆਂ ਦਿੱਲੀ ਦੇ ਬਾਰਡਰਾਂ ਵੱਲ ਨੂੰ ਕੂਚ ਕਰ ਰਹੀਆਂ ਨੇ ਔਰ ਦੱਸ ਦਈਏ ਕਿ ਕਿਸਾਨ ਵੀ ਇਸ ਵਾਰ ਪੂਰੀ ਤਿਆਰੀ ਦੇ ਨਾਲ ਆਏ ਆ, ਕਿਉਂਕਿ ਪਿਛਲੀ ਵਾਰ ਬੈਰੀਕੇਡ ਟੁੱਟ ਗਏ ਸੀ ਔਰ ਇਸ ਵਾਰ ਬੈਰੀਕੇਡ ਜਿਹੜੇ ਆ ਡਬਲ ਤੋਂ ਵੀ ਟ੍ਰਿਪਲ ਲੇਅਰਸ ਬਣਾ ਕੇ ਮਜ਼ਬੂਤ ਕਰ ਦਿੱਤਾ ਔਰ ਉੱਥੇ ਵੱਡੀਆਂ ਕਿੱਲਾਂ ਲਾ ਦਿੱਤੀਆਂ ਜਿਹੜੀਆਂ ਦਿੱਲੀ ਬਾਰਡਰ ਤੇ ਲੱਗੀਆਂ ਸੀ। ਪਰ ਕਿਸਾਨ ਵੀ ਪੂਰੀ ਤਿਆਰੀ ਦੇ ਨਾਲ ਆ। ਗੱਲਬਾਤ ਕਰਦੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਤੇ ਹੋਰ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਨਾਲ ਇਸ ਅੰਦੋਲਨ ਦੇ ਵਿੱਚ ਜਾ ਰਹੀਆਂ ਨੇ। ਗੱਲਬਾਤ ਕਰਦੇ ਆ। ਭਾਜੀ, ਸਭ ਤੋਂ ਪਹਿਲਾਂ ਤਾਂ ਇਹੋ ਜਾਣਨਾ ਚਾਹਾਂਗੇ ਉਤਸ਼ਾਹ ਕਿਹੋ ਜਿਹਾ, ਕਿਉਂਕਿ ਹੁਣ ਵੀ ਦੇਖ ਰਹੇ ਹਾਂ ਸੈਂਕੜੇ ਟਰੈਕਟਰ ਟਰਾਲੀਆਂ ਦੇ ਜਥੇ ਸੜਕਾਂ ਦੇ ਉੱਪਰ ਦੌੜਦੇ ਹੋਏ ਦਿੱਲੀ ਵੱਲ ਨੂੰ ਜਾਂਦੇ ਨਜ਼ਰ ਆ ਰਹੇ, ਬਾਰਡਰਾਂ ਵੱਲ ਨੂੰ।
ਦੇਖੋ, ਤੁਸੀਂ ਉਤਸ਼ਾਹ ਦੀ ਜਿੱਥੇ ਗੱਲ ਕੀਤੀ ਆ, ਮੈਂ ਕਹਿੰਦਾ ਵੀ ਜਿਨ੍ਹਾਂ ਲੋਕਾਂ ਦੇ ਅੰਦਰ ਸੰਘਰਸ਼ ਦਾ ਜੀਵਨ ਹੁੰਦਾ ਹੈ, ਜਿਨ੍ਹਾਂ ਸੰਘਰਸ਼ 'ਚ ਬਿਤਾਇਆ ਹੁੰਦਾ ਹੈ ਜੀਵਨ, ਉਹਨਾਂ ਨੂੰ ਇਹ ਰੋਕਾਂ ਟੋਕਾਂ ਜਾਂ ਮੰਨ ਲਓ ਕਿਤੇ ਵੀ ਸੰਘਰਸ਼ ਕਰਨਾ ਹੈ, ਉਹਨਾਂ ਨੂੰ ਡਰ ਨਹੀਂ ਲੱਗਦਾ। ਅਸੀਂ ਸ਼ੁਰੂ ਤੋਂ ਕਰਕੇ ਤੁਰੇ ਸੀਗੇ ਵੀ ਸਾਡੀ ਜਿਹੜਾ ਰਸਤਾ ਆ, ਇੱਕ ਸਰਹੰਦ ਦੀਆਂ ਨੀਹਾਂ ਵੱਲ ਨੂੰ ਜਾਂਦਾ ਹੈ, ਇੱਕ ਚਮਕੌਰ ਸਾਹਿਬ ਦੀ ਗਲੀ ਵੱਲ ਨੂੰ ਜਾਂਦਾ ਹੈ। ਸਾਡੇ ਸੂਬੇ ਦੇ ਆਗੂ ਵੀ ਇਹੀ ਕਹਿੰਦੇ ਆ ਤੇ ਅੱਜ ਅਸੀਂ ਰੁਕੇ ਵੀ ਫਤਿਹਗੜ੍ਹ ਸਾਹਿਬ ਆ, ਉਸੇ ਧਰਤੀ ਤੇ। ਤੇ ਇੱਥੋਂ ਅਸੀਂ ਸਵੇਰੇ ਰਵਾਨਗੀ ਕਰਨੀ ਆ ਦਿੱਲੀ ਵੱਲ ਨੂੰ। ਪਰ ਜਿਹੜੀਆਂ ਸਰਕਾਰ ਨੇ ਰੋਕਾਂ ਟੋਕਾਂ ਜਾਂ ਜੋ ਵੀ ਚੈਨਲ ਜਾਂ ਮੀਡੀਆ ਜਿਹੜੇ ਨੇ ਕਈ ਡਰਾ ਰਹੇ ਆ ਵੀ ਉੱਥੇ ਐਂ ਹੋ ਗਿਆ ਜੀ, ਉੱਥੇ ਜੈਂ ਹੋ ਗਿਆ, ਪਰ ਜਿੰਨੀਆਂ ਵੀ ਰੋਕਾਂ ਟੋਕਾਂ ਲਾਵੇ, ਮੈਂ ਕਹਿੰਦਾ ਵੀ ਜਿੱਥੇ ਕਿਸਾਨਾਂ ਦੇ ਏਡੇ ਤਕੜੇ ਜਹਾਜ਼ ਆਏ ਆ, ਟਰੈਕਟਰ, ਉਹਨਾਂ ਦੇ ਨਾਲ ਅਸੀਂ ਜਿਹੜੀਆਂ ਰੋਕਾਂ ਤੋੜਨੀਆਂ ਸੀ, ਸਾਡੇ ਕੋਲ ਆ ਜਿਹੜੇ ਜਹਾਜ਼ ਆ ਇਹ ਵੀ ਜਥੇਬੰਦੀ ਦੇ ਵਿੱਚ ਆ ਗਏ ਆ।
ਹੈਡਰਾ
ਇੱਕ ਜਾਣ ਦਾ ਰਸਤਾ ਬਿਲਕੁਲ ਸਾਫ਼ ਕੀਤਾ ਜਾਊਗਾ। ਗੱਲ ਉਤਸ਼ਾਹ ਦੀ ਆ। ਅੱਜ ਜਥੇਬੰਦੀਆਂ ਪੂਰਾ ਜਿਹੜਾ ਫੋਰਮ ਆ ਪੰਜਾਬ ਤੇ ਪੰਜਾਬ ਦੇ ਨਾਲ ਜਿੰਨੇ ਵੀ ਸੂਬੇ ਆ ਭਾਰਤ ਦੇ ਵਿੱਚੋਂ, ਅੱਜ ਸਾਰੇ ਉਤਸ਼ਾਹ ਦੇ ਨਾਲ ਜਿਹੜੇ ਆ delhi ਵੱਲ ਨੂੰ ਕੂਚ ਕਰ ਰਹੇ ਆ। ਜਦੋਂ ਕੱਲ ਨੂੰ 13 ਤਰੀਕ ਨੂੰ ਅਸੀਂ delhi ਦੇ ਬਾਰਡਰਾਂ ਤੇ ਆਪਣੀਆਂ ਮੰਗਾਂ ਦੀ ਖਾਤਰ ਜੂਝਣਾ ਹੈ, ਤੇ ਜਿੱਥੇ ਕਰਨਾਟਕਾ ਤੇ ਕੇਰਲਾ, ਤਾਮਿਲਨਾਡੂ ਆ, ਉਹ ਲੋਕ ਪੈਦਲ ਮਾਰਚ ਕਰਨਗੇ। ਉੱਥੋਂ ਲੱਖਾਂ ਦੀ ਇਕੱਠ ਜਿਹੜਾ ਉਹਨਾਂ ਦੀ ਗਿਣਤੀ ਹੋਊਗੀ, ਉਹ ਪੈਦਲ ਮਾਰਚ ਕਰਨਗੇ ਤੇ ਕੂਚ delhi ਵੱਲ ਨੂੰ ਕਰਨਗੇ। ਇੱਕ ਇਹ ਜਿਹੜਾ ਉਤਸ਼ਾਹ ਉਹਨਾਂ ਦੇ ਵਿੱਚ ਵੀ ਆ, ਜਿੱਥੇ ਪੰਜਾਬ ਨੂੰ ਇਹ ਕਹਿੰਦੇ ਸੀ ਵੀ ਖਾਲਿਸਤਾਨੀ ਆ, ਅੱਤਵਾਦੀ ਆਏ, ਇਹਨਾਂ ਨੂੰ ਬਾਹਰੋਂ ਪੈਸਾ ਆਉਂਦਾ। ਅਸੀਂ ਇਹ ਕਹਿੰਦੇ ਆ ਵੀ ਜੇ ਸਾਨੂੰ ਬਾਹਰੋਂ ਆਉਂਦਾ ਤਾਂ ਅੱਜ ਕੇਰਲਾ, ਕਰਨਾਟਕਾ ਵਾਲਿਆਂ ਨੂੰ ਕਿੱਥੋਂ ਆਉਂਦਾ? ਕਿਉਂਕਿ ਇੱਕ ਕਿਸਾਨਾਂ ਦੇ ਅੰਦਰ ਇੱਕ ਜੋਸ਼ ਆ, ਇੱਕ ਕਿਸਾਨਾਂ ਦੀ ਜਿਹੜੀ ਮੰਨ ਲਓ ਖੇਤੀ ਦੀ ਜਿਹੜੀ ਕਿਰਤ ਆ, ਉਹਨੂੰ ਖੋਹਣਾ ਵੱਡੀਆਂ ਸਰਕਾਰਾਂ ਤੇ ਜਾਂ ਇਹਦੇ ਨਾਲ ਕਾਰਪੋਰੇਟ ਜਗਤ ਜਿਹੜਾ ਜਿਹਦੀ ਨੀਤੀ ਆ ਵੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਿੰਨੇ ਵੀ ਕਿਸਾਨ ਆ ਇਹਨਾਂ ਨੂੰ ਸਾਫ਼ ਕਰਕੇ ਤੇ ਕਾਰਪੋਰੇਟ ਜਗਤ ਦੇ ਹਵਾਲੇ ਜ਼ਮੀਨਾਂ ਜਿਹੜੀਆਂ ਕੀਤੀਆਂ ਜਾਣ, ਪਰ ਇਦਾਂ ਨਹੀਂ ਹੋਊਗਾ।
ਕਿੰਨੀ ਕੁ ਤਿਆਰੀ ਕਰਕੇ ਆਏ ਹੋ ਤੁਸੀਂ ਇਸ ਵਾਰ?
ਤਿਆਰੀ ਦੀ ਜਿਹੜੀ ਤੁਸੀਂ ਗੱਲ ਆ, ਮੈਂ ਕਹਿੰਦਾ ਵੀ ਅਸੀਂ ਕੀ ਦੱਸਣਾ, ਤੁਸੀਂ ਆਪ ਹੀ ਝਾਤੀ ਮਾਰ ਲਓ।
ਆਓ ਚੱਲੀਏ ਜਰਾ, ਆਓ ਦਿਖਾਓ ਵੀ, ਚੱਲ ਕੇ ਇੰਤਜ਼ਾਮ ਵੀ ਦਿਖਾਉਣੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ ਤਾਂ ਕਿ ਪਤਾ ਵੀ ਲੱਗੇ ਸਰਕਾਰ।
ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਇੱਥੇ ਟਰੈਕਟਰ ਟਰਾਲੀਆਂ
ਤਾਂ ਇਹ ਕਿੰਨੇ ਟਰੈਕਟਰ ਟਰਾਲੀਆਂ ਬਾਈ ਜੀ ਹੁਣ ਇਸ ਥਾਂ ਤੇ ਪਹੁੰਚ ਗਿਆ?
ਦੇਖੋ ਜੀ, ਆ ਜਿਹੜਾ ਇਸ ਸਥਾਨ ਤੇ ਆਪਾਂ ਗੁਰਦਾਸਪੁਰ ਜ਼ਿਲ੍ਹਾ ਇਸ ਵੇਲੇ ਖੜਾ, ਜਿਹਦੇ ਨਾਲ ਹੁਸ਼ਿਆਰਪੁਰ ਆ, ਜਿਹੜਾ ਅੰਮ੍ਰਿਤਸਰ ਤਰਨਤਾਰਨ ਆ ਉਹ ਸਾਡਾ ਅਗਲੇ ਬੰਨੇ ਚਲਾ ਗਿਆ ਪ੍ਰਾਜ।
ਅੱਛਾ,
ਜਿਹੜੇ ਆ ਦੂਜੀਆਂ ਸਾਡੀਆਂ ਜਥੇਬੰਦੀਆਂ ਸਾਡੇ ਨਾਲ ਸਤਿਕਾਰਯੋਗ ਆ, ਉਹ ਵੀ ਜਿਹੜੇ ਅਗਲੇ ਫੋਰਮ ਤੇ ਖੜੀਆਂ ਨੇ। ਬਾਕੀ ਖਾਣ ਦਾ ਜਿਹੜਾ ਸਾਡਾ ਰਾਸ਼ਨ ਪਾਣੀ ਆ, ਤੁਸੀਂ ਦੇਖ ਲਓ ਇੱਧਰ ਬੈਲਟ ਲੱਗੇ।
ਹੋਰ ਵੀ ਟਰਾਲੀਆਂ ਦੇਖੋ ਇਧਰੋਂ ਐ ਲਾਈਨਾਂ ਵੱਜ ਵੱਜ ਕੇ ਆ ਰਹੀਆਂ। ਇਧਰੋਂ ਵੀ ਦੇਖੋ ਇੱਕ ਟਰੈਕਟਰ ਹੋਰ ਆ ਗਿਆ, ਅਰਜਨ ਦੇ ਮਗਰ ਟਰਾਲੀ ਪਾਈ ਹੈ। ਇਸੇ ਤਰੀਕੇ ਨਾਲ, ਕਿਉਂਕਿ ਮੈਂ ਕਾਫੀ ਦੂਰੋਂ ਆਇਆ ਤਾਂ ਪਿੱਛੇ ਦੇਖਦਾ ਆਇਆ ਤਾਂ ਬਹੁਤ ਦੂਰ ਤੱਕ ਇਸੇ ਤਰੀਕੇ ਨਾਲ ਟਰੈਕਟਰ ਟਰਾਲੀਆਂ ਆਉਂਦੀਆਂ ਹੋਈਆਂ ਨਜ਼ਰ ਆਈਆਂ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੋਵੇ ਜਾਂ ਸਿੱਧੂਪੁਰ ਹੋਵੇ ਜਾਂ ਵੱਖ-ਵੱਖ ਬਾਕੀ ਦੀਆਂ ਯੂਨੀਅਨਸ ਜਿਹੜੀਆਂ ਨੇ ਉਹ ਲਗਾਤਾਰ ਪਹੁੰਚ ਰਹੀਆਂ। ਇਸ ਪਾਸੇ ਦੇਖੋ ਤੁਸੀਂ ਜਸ਼ਨ, ਇਸ ਪਾਸੇ ਵੀ ਦਿਖਾਓ। ਆ ਦੇਖੋ ਰਜਾਈਆਂ ਦਾ ਇੰਤਜ਼ਾਮ ਪੂਰਾ ਕੀਤਾ ਹੋਇਆ, ਸਿਲੰਡਰ ਲੈ ਕੇ ਪਹੁੰਚ ਗਏ ਕਿਸਾਨ। ਔਰ ਇਧਰਲੇ ਬੰਨੇ ਦੇਖੋ ਜਰਾ, ਇਸ ਬੰਨੇ ਵੀ ਪੂਰਾ ਰਾਸ਼ਨ ਪਾਣੀ ਦਾ ਸਾਰਾ ਸਮਾਨ ਲੈ ਕੇ, ਪਿਛਲੀ ਵਾਰ ਵੀ ਸਾਰਾ ਸਮਾਨ ਜਿਹੜਾ ਲੈ ਕੇ ਪਹੁੰਚ ਰਿਹਾ, ਕਿਉਂਕਿ ਹਰਿਆਣੇ ਆ ਸਾਰਾ ਸਮਾਨ, ਸੱਤਾ ਆਲੂਆਂ ਦੀ ਬੋਰੀ ਤੇ ਖਾਣ ਪੀਣ ਦਾ ਸਾਰਾ ਸਮਾਨ ਲੈ ਕੇ ਆਏ ਹੋ ਨਾਲ ਹੈ।
ਅਸੀਂ ਜੀ ਦੇਖੋ ਆਪਣਾ ਜਿਹੜਾ ਪ੍ਰਬੰਧ ਕਰਕੇ ਇੱਕ ਮਹੀਨੇ ਦਾ ਰਾਸ਼ਨ ਪਾਣੀ ਜਿਹੜਾ ਅਸੀਂ ਨਾਲ ਲੈ ਕੇ ਆਏ ਆ। ਸਾਨੂੰ ਇੰਨਾ ਪਤਾ ਹੈ ਕਿ ਬਾਬੇ ਨਾਨਕ ਦੀ ਇਹ ਧਰਤੀ ਆ, ਇੱਥੇ ਤੋੜ ਲੰਗਰ ਦੀ ਨਹੀਂ ਆਉਣੀ। ਇੱਥੇ ਲੰਗਰ ਅਸੀਂ ਕੱਲ ਦੇ ਤੁਰੇ ਆ, ਜਿਹੜਾ ਆਪਣਾ ਪਕਾਇਆ ਉਹ ਅਸੀਂ ਅਜੇ ਛਕਿਆ ਹੀ ਨਹੀਂ ਆ। ਮਤਲਬ ਸਾਨੂੰ ਰਸਤੇ ਦੇ ਵਿੱਚ ਲੰਗਰ ਚਾਹ ਪਾਣੀ ਜਿਹੜਾ ਉਹ ਸੰਗਤ ਵੱਲੋਂ ਹੀ ਮੁਹੱਈਆ ਕਰਾਇਆ ਗਿਆ ਲਾਗਲੇ ਲਾਗਲੇ ਪਿੰਡਾਂ ਚੋਂ। ਤੇ ਅਸੀਂ ਆ ਸਵੇਰੇ ਅਜੇ ਸੁੱਤੇ ਉੱਠੇ ਆ, ਫਗਵਾੜੇ ਖੜੇ ਸੀਗੇ, ਤੇ ਫਗਵਾੜੇ ਲਾਗੋਂ ਜਿਹੜੇ ਪਿੰਡ ਦੇ ਲੋਕ ਆ ਕਿਰਤੀ, ਉਹਨਾਂ ਨੇ ਸਾਡੇ ਉੱਠਣ ਤੱਕ ਤਾਂ ਚਾਹ ਬਣਾ ਕੇ, ਅਸੀਂ ਰਾਤ ਆਏ ਆ ਤੇ ਸਵੇਰ ਨੂੰ ਚਾਹ ਸਾਡੇ ਜਿਹੜੀ ਉੱਥੇ ਹੀ ਕੋਲ ਸੀਗੀ, ਚਾਹ ਸਾਰਿਆਂ ਛਕੀ ਆ ਉੱਥੇ ਬਾਬਿਆਂ ਨੇ। ਮੁੜ ਕੇ ਬਾਅਦ ਦੇ ਵਿੱਚ ਚਾਹ ਪਕੌੜੇ ਦਾ ਲੰਗਰ ਆ, ਰਸਤੇ ਦੇ ਵਿੱਚ ਲੰਗਰ ਲੱਗੇ ਆ। ਕੋਈ ਗੱਲਬਾਤ ਨਹੀਂ ਇਹੋ ਜੀ। ਜਿਹੜਾ ਮਾਹੌਲ ਆ ਪਹਿਲੀ ਤਰ੍ਹਾਂ, ਜਿਹੜਾ ਮੋਰਚਾ ਸੀਗਾ ਪਹਿਲਾਂ, ਉਹਦੇ ਨਾਲ ਇਹ ਅੰਦੋਲਨ ਵੱਡਾ ਹੋਊਗਾ ਤੇ ਬਹੁਤ ਤਗੜਾ ਇਕੱਠ ਹੋਊਗਾ ਲੱਖਾਂ ਦਾ। ਇਹ ਗੱਲ ਨਹੀਂ ਆ ਵੀ ਆਪਾਂ ਪੰਜਾਬ ਦੀ ਕਰੀਏ, ਪੂਰੇ ਭਾਰਤ ਦੀ ਗੱਲ ਆ। ਇਹ ਪੂਰੇ ਭਾਰਤ ਦੇ ਵਿੱਚ ਐਮਐਫਸੀ ਗਰੰਟੀ ਸੋਧ ਕਾਨੂੰਨ ਬਣਾਇਆ ਜਾਊਗਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ।
ਦਿਖਾਓ ਜਰਾ ਇੱਧਰ ਵੀ ਸਾਰਾ ਸਮਾਨ, ਬੈਗ, ਕੱਪੜਾ ਲੱਤਾ, ਸਾਰਾ ਸਮਾਨ, ਗੱਦੇ ਔਰ ਥੱਲੇ ਤਾਂ ਫਿਕਸ ਕੀਤਾ ਹੋਇਆ ਸਾਰਾ ਇੰਤਜ਼ਾਮ ਜਿਹੜਾ ਉਹ ਕਰਕੇ ਲਿਆਏ। ਤਾਂ ਥੱਲੇ ਦੇਖੋ ਪਾਣੀ ਦੀਆਂ ਕੈਨੀਆਂ ਭਰੀਆਂ ਹੋਈਆਂ, ਰਾਸ਼ਨ ਪਾਣੀ ਦਾ ਸਾਰਾ ਸਮਾਨ ਕਿਸਾਨ ਥੱਲੇ ਲੈ ਕੇ ਆਏ ਆ। ਥੱਲੇ ਭੱਠੀਆਂ ਪਈਆਂ, ਸਭ ਕੁਝ ਇੰਤਜ਼ਾਮ ਕਰਕੇ ਲਿਆਏ ਆ ਪੱਕੇ ਤੌਰ ਤੇ। ਕਹਿੰਦੇ ਕਿ ਮਹੀਨੇ ਤੱਕ ਦਾ ਰਾਸ਼ਨ ਤਾਂ ਹੈਗਾ ਸਾਡੇ ਕੋਲੇ, ਔਰ ਜਿਹੜਾ ਲੰਗਰ ਤਿਆਰ ਕਰਕੇ ਲਿਆਏ ਸੀ ਉਹ ਨਹੀਂ ਛਕਿਆ ਜੇ, ਉਹ ਤੇ ਕਹਿੰਦੇ ਉਹੀ ਪੈਕ ਕਰਿਆ ਪਿਆ। ਰਾਹ ਦੇ ਵਿੱਚ ਹੀ ਬਹੁਤ ਸਾਰਾ ਲੋਕਾਂ ਨੇ ਪਿਆਰ ਦਿੱਤਾ। ਔਰ ਇਸ ਪਾਸੇ ਵੀ ਦੇਖੋ, ਇਧਰਲੇ ਬੰਨੇ ਵੀ। ਹਾਂਜੀ,
ਆਟੇ ਦੇ ਤੋੜੇ, ਚੌਲਾਂ ਦੇ ਤੋੜੇ, ਰਜਾਈਆਂ, ਬਿਸਤਰੇ, ਸਿਲੰਡਰ, ਵਿੱਚੇ ਤੇਲ ਵਾਲਾ can ਆ ਜੀ। ਕਿੱਟਾਂ ਭਰੀਆਂ ਹੋਈਆਂ ਸਾਰੀਆਂ, ਸਾਰਾ ਸਮਾਨ ਲੈ ਕੇ ਆਏ ਆ। ਘੱਟੋ ਘੱਟ 4-5 ਮਹੀਨੇ ਦਾ ਸਮਾਨ ਲੈ ਕੇ ਆਏ ਆ।
4-5 ਤਾਂ ਅੱਧੀ ਟਰਾਲੀ ਭਰੀ ਪਈ ਹੈ ਥੱਲੇ ਲਾ ਕੇ ਪੂਰਾ ਪਰਾਲੀ ਦੀਆਂ ਜਿਹੜੀਆਂ ਦੇਖ ਸਕਦੇ ਹੋ ਤੁਸੀਂ।
ਹਾਂਜੀ।
ਔਰ ਇਧਰਲੇ ਬੰਨੇ ਵੀ, ਇਸੇ ਪਾਸੇ ਸਾਰੇ ਬੰਨੇ ਇਸੇ ਤਰ੍ਹਾਂ ਦੇ ਇੰਤਜ਼ਾਮ ਨੇ। ਆ ਵੀ ਟਰਾਲੀ ਦੇਖੋ, ਉਹਦੇ ਵਿੱਚ ਕਹਿੰਦੇ ਖਾਣ ਪੀਣ ਦਾ ਸਾਰਾ ਸਮਾਨ ਆ, ਭੱਠੀਆਂ ਆ। ਡੀਜ਼ਲ ਨਾਲ ਲੈ ਕੇ ਜਾ ਰਹੇ ਹੋ ਐਤਕੀ ਫਿਰ?
ਹਾਂ, ਡੀਜ਼ਲ ਜਿਹੜੀ haryana ਸਰਕਾਰ ਆ, ਜਿਵੇਂ ਕਾਲ ਆਈ ਸੀ ਕਿ ਵੀ ਉੱਥੋਂ
ਟਰਾਲੀ ਚ ਐਂ ਮੈਨੂੰ ਲੱਗਦਾ can ਭਰੇ ਹੋਏ ਆ ਤੁਸੀਂ ਹੈਂ?
ਹਾਂ, ਡੀਜ਼ਲ ਤੇ 50-50 ਲੀਟਰ ਦੇ ਆਪਣੇ
50 ਲੀਟਰ ਡੀਜ਼ਲ ਹਰੇਕ ਟਰਾਲੀ ਦੇ ਵਿੱਚ ਮਿਲ ਜੂ?
ਹਰੇਕ ਟਰਾਲੀ ਦੇ ਵਿੱਚ ਡੀਜ਼ਲ ਮਿਲੇਗਾ ਐਕਸਟਰਾ। ਟੈਂਕੀਆਂ ਟਰੈਕਟਰਾਂ ਦੀਆਂ ਫੁੱਲ ਨੇ। ਜੇ ਹਰਿਆਣੇ ਦੇ ਵਿੱਚ ਹਰਿਆਣੇ ਦੇ ਭਾਈਚਾਰ ਜਿਹੜੇ ਸਾਡੇ ਵੀਰ ਆ ਕਿਸਾਨ, ਉਹਨਾਂ ਨੂੰ ਟਰੈਕਟਰਾਂ 'ਚ ਡੀਜ਼ਲ ਪਾਉਣ ਲਈ ਨਾ ਮਿਲਿਆ ਤੇ ਆਪਣੇ ਕੋਲੋਂ ਡੀਜ਼ਲ ਉਹਨਾਂ ਦੇ ਟਰੈਕਟਰਾਂ 'ਚ ਪਾਵਾਂਗੇ, ਨਾਲ ਲੈ ਕੇ ਜਾਵਾਂਗੇ delhi ਤੱਕ। ਇਸੇ ਤਰ੍ਹਾਂ ਹੀ ਇਹ ਆਪਣੀਆਂ ਗੱਡੀਆਂ ਆਈਆਂ ਬਾਬਿਆਂ ਦੀਆਂ ਨਾਲ।
ਤਾਂ ਇੱਕ ਵਾਰ ਆ ਦਿਖਾ ਵੀ ਦਈਏ ਜਰਾ। ਆ ਦੇਖੋ ਇੱਧਰ ਟਰੈਕਟਰ ਟਰਾਲੀਆਂ ਦੂਰ ਤੱਕ ਖੜੇ ਆ ਇਸ ਪਾਸੇ ਵੀ, ਔਰ ਹੋਰ ਵੀ ਲੰਬੀ ਲਾਈਨ ਲੱਗੀ ਹੋਈ ਟਰੈਕਟਰ ਟਰਾਲੀਆਂ ਦੀ ਆਉਂਦੀ ਹੋਈ ਨਜ਼ਰ ਵੀ ਆ ਰਹੀ ਹੈ। ਤਾਂ ਲਗਾਤਾਰ ਅਗਲੇ ਬੰਨੇ ਇਧਰੋਂ ਵੀ ਚੱਲ ਕੇ ਦਿਖਾਉਂਦੇ ਆ, ਕਿਉਂਕਿ ਬਹੁਤ ਸਾਰੇ ਟਰੈਕਟਰ ਸਾਹਮਣੇ ਪੁਲ ਦੇ ਉੱਪਰੋਂ, ਜੇ ਜਸ਼ਨ ਕੈਮਰਾ ਮੂਵ ਹੋ ਸਕੇ ਤਾਂ ਦਿਖਾ ਵੀ ਦਿਓ, ਕੋਸ਼ਿਸ਼ ਕਰਿਓ, ਕਿਉਂਕਿ ਪੁਲ ਦੇ ਉੱਪਰੋਂ ਵੀ ਲਗਾਤਾਰ ਟਰਾਲੀਆਂ ਨਿਕਲ ਰਹੀਆਂ ਨੇ। ਲਗਾਤਾਰ ਟਰਾਲੀਆਂ ਨਿਕਲ ਗਈਆਂ ਟਰਾਲੀਆਂ ਹੁਣ, ਔਰ ਇਸ ਪਾਸੇ ਹੋਰ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ। ਇੱਧਰ ਵੀ ਦੇਖੋਗੇ, ਔਰ ਸਾਹਮਣੇ ਪੁਲ ਦੇ ਉੱਪਰ ਇੱਕ ਹੋਰ ਟਰਾਲੀ ਆ ਰਹੀ ਹੈ। ਪੁਲ ਦੇ ਉੱਪਰ ਦੇਖੋ, ਆ ਸਾਹਮਣੇ ਪੁਲ ਦੇ ਉੱਪਰੋਂ ਵੀ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਇਸੇ ਤਰੀਕੇ ਨਾਲ ਜਾਂਦੇ ਹੋਏ ਨਜ਼ਰ ਵੀ ਆ ਰਹੇ। ਹੁਣ ਤੁਹਾਨੂੰ ਨਜ਼ਰ ਆਏਗਾ ਟਰੈਕਟਰ ਔਰ ਟਰਾਲੀਆਂ ਪਿੱਛੇ ਪਾਈਆਂ ਹੋਈਆਂ ਨੇ। ਤਾਂ ਦੇਖ ਵੀ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਇਹ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਦੂਰੋਂ ਜ਼ੂਮ ਕਰਕੇ ਅਸੀਂ ਇਹ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ। ਇਸੇ ਤਰੀਕੇ ਨਾਲ ਬਹੁਤ ਸਾਰੇ ਟਰੈਕਟਰ ਟਰਾਲੀਆਂ ਜਾਂਦੇ ਹੋਏ। ਆਹ ਦੇਖੋ ਬਾਲਣ ਨਾਲ ਭਰਿਆ ਹੋਇਆ ਟਰਾਲੀ ਆ ਗਈ, ਇੱਕ ਟਰਾਲੀ ਆ ਗਈ ਹੈ ਬਾਲਣ ਨਾਲ ਭਰੀ ਹੋਈ। ਇਹ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ, ਟਰੈਕਟਰ ਟਰਾਲੀਆਂ ਦਾ ਹੜ੍ਹ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਮਾਝੇ ਤੋਂ ਆਏ ਨੇ ਇਹ, ਤਾਂ ਬਾਲਣ ਨਾਲ ਭਰੀ ਹੋਈ ਟਰਾਲੀ ਆ ਗਈ ਹੈ ਪੂਰੀ ਦੀ ਪੂਰੀ ਇੱਕ। ਤਾਂ ਕਿਸਾਨ ਅੰਦੋਲਨ ਫਿਰ ਤੋਂ ਸ਼ੁਰੂ ਹੋ ਰਿਹਾ ਹੈ, ਉਤਸ਼ਾਹ ਉਸੇ ਤਰੀਕੇ ਦੇ ਨਾਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹਨਾਂ ਨੇ ਦਿੱਲੀ ਜਾਣਾ ਹੈ ਕਿਸਾਨ ਅੰਦੋਲਨ ਦੇ ਵਿੱਚ ਹਿੱਸਾ ਲੈਣ ਲਈ। ਮਗਰ ਹੀ ਇੱਕ ਹੋਰ ਟਰੈਕਟਰ ਆ ਗਿਆ। ਇਸ ਟਰੈਕਟਰ ਦੇ ਮਗਰ ਵੀ ਦੇਖੋ ਤੁਸੀਂ ਦੋ ਟਰਾਲੀਆਂ ਪਾਈਆਂ ਹੋਈਆਂ। ਅਰਜਨ ਟਰੈਕਟਰ ਆ, ਇਹਦੇ ਮਗਰ ਵੀ ਦੋ ਟਰਾਲੀਆਂ ਪਾਈਆਂ ਹੋਈਆਂ। ਇਹਨਾਂ ਨੇ ਵੀ ਜਾਣਾ ਹੈ ਦਿੱਲੀ ਵੱਲ ਨੂੰ। ਤਾਂ ਦਿੱਲੀ ਕੂਚ ਕਰ ਰਿਹਾ ਕਿਸਾਨ ਔਰ ਵੱਡੇ ਕਾਫਲੇ ਰਵਾਨਾ ਹੋਣ ਜਾ ਰਹੇ ਆ। ਤਾਂ ਇੰਤਜ਼ਾਮ ਕਿਸਾਨ ਕਹਿੰਦੇ ਅਸੀਂ ਵੀ ਕੀਤਾ ਹੋਇਆ। ਇਸ ਦੇ ਨਾਲ ਹੀ ਹੋਰ ਵੀ ਇੱਧਰਲੇ ਬੰਨੇ, ਪਰਲੇ ਬੰਨੇ ਵੀ, ਇੱਧਰਲੇ ਬੰਨੇ ਵੀ ਤੇ ਨਾਲ ਹੀ ਸ਼ੈੱਡ ਦੇ ਥੱਲੇ ਵੀ ਟਰੈਕਟਰ ਟਰਾਲੀਆਂ ਜਚਾ ਕੇ ਕਿਸਾਨਾਂ ਨੇ ਖੜੇ ਕਰ ਦਿੱਤੇ ਆ। ਜਿਵੇਂ ਹੀ ਸੁਨੇਹਾ ਲੱਗਿਆ, ਇੱਕ ਸੁਨੇਹਾ ਲੱਗਣਾ ਔਰ ਉਸ ਤੋਂ ਬਾਅਦ ਇਹਨਾਂ ਸੈਂਕੜੇ ਟਰੈਕਟਰ ਟਰਾਲੀਆਂ ਨੇ ਕਾਫਲੇ ਬਣਾ ਬਣਾ ਕੇ ਕੂਚ ਕਰਨਾ, ਦਿੱਲੀ ਵੱਲ ਨੂੰ ਜਾਣਾ। ਔਰ ਇੱਧਰ ਵੀ ਦੇਖੋਗੇ ਤੁਸੀਂ, ਇਸ ਪਾਸੇ ਵੀ ਦੇਖੋ, ਪੂਰਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਉਵੇਂ ਹੀ ਦਿੱਲੀ ਬਾਰਡਰ ਵਰਗਾ ਹੀ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਪੰਜਾਬ ਦੇ ਵਿੱਚ ਵੀ। ਪੰਜਾਬ ਤੋਂ ਹੁਣ ਅੱਜ ਮੀਟਿੰਗ ਦੇ ਵਿੱਚ ਦੇਖੋ ਕੀ ਨਿਕਲ ਕੇ ਆਉਂਦਾ, ਕਿਉਂਕਿ ਮੰਤਰੀਆਂ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਤੋਂ ਬਾਅਦ ਜੋ ਵੀ ਸਿੱਟਾ ਨਿਕਲਦਾ ਹੋਇਆ ਨਜ਼ਰ ਆਇਆ, ਫਿਰ ਉਸੇ ਹਿਸਾਬ ਦੇ ਨਾਲ ਡਿਸੀਜਨ ਲਿਆ ਜਾਏਗਾ। ਤਾਂ ਪੰਜਾਬ ਦੇ ਵਿੱਚ ਵੱਡਾ ਇਕੱਠ ਹੁੰਦਾ ਹੋਇਆ ਨਜ਼ਰ ਆ ਰਿਹਾ, ਸੈਂਕੜੇ ਹਜ਼ਾਰਾਂ ਟਰੈਕਟਰ ਟਰਾਲੀਆਂ ਇਕੱਠੇ ਹੁੰਦੇ ਹੋਏ ਨਜ਼ਰ ਆ ਰਹੇ ਆ। ਪੰਜਾਬ ਤੇ haryana ਤੋਂ ਇਹ ਟਰੈਕਟਰ ਟਰਾਲੀਆਂ ਇਕੱਠੇ ਕੂਚ ਕਰਨਗੇ, ਕਿਉਂਕਿ ਜਿੱਥੇ ਰੋਕਾਂ ਲਾਈਆਂ ਉਹਨਾਂ ਨੂੰ ਤੋੜਨ ਦੇ ਲਈ, ਹਟਾਉਣ ਦੇ ਲਈ ਪ੍ਰਬੰਧ ਵੀ ਕੀਤੇ ਆ। ਹਾਈਡਰਾ ਕ੍ਰੇਨਸ ਦਾ ਇੰਤਜ਼ਾਮ ਕਿਸਾਨਾਂ ਨੇ ਕਰ ਲਿਆ। ਉਹਨਾਂ ਨੂੰ ਹਟਾ ਕੇ ਕਹਿੰਦੇ ਬੈਰੀਕੇਡ, ਉਹਨਾਂ ਨੂੰ ਹਟਾ ਕੇ ਬੈਰੀਕੇਡ ਪਾਸੇ ਕਰਾਂਗੇ ਔਰ ਉਸ ਤੋਂ ਬਾਅਦ ਕਹਿੰਦੇ ਅਸੀਂ ਦਿੱਲੀ ਜਾਵਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab TV, ਸ਼੍ਰੀ ਫਤਿਹਗੜ੍ਹ ਸਾਹਿਬ।